ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਦੇਰ ਰਾਤ 1.5 ਵਜੇ ਦੇ ਕਰੀਬ ਕਨੂਵਾਨ ਰੋਡ ਤੇ ਰਹਿਣ ਵਾਲੇ ਇੱਕ ਸੁਨਿਆਰੇ ਦੇ ਘਰ ਨੂੰ 10 ਹਥਿਆਰਬੰਦ ਲੁਟੇਰੇ ਦੀ ਵਾਰਤੇ ਲੱਗੀ ਗਰਿਲ ਘੱਟ ਕੇ ਵੜ ਗਏ ਅਤੇ ਤੇਜਦਾਰ ਹਥਿਆਰਾਂ ਨਾਲ ਸੁਨਿਆਰੇ ਨੂੰ ਜ਼ਖਮੀ ਕਰਕੇ ਉਸ ਦੀ ਪਤਨੀ ਦੇ ਕੁਝ ਗਹਿਣੇ ਲੈ ਕੇ ਫਰਾਰ ਹੋ ਗਏ ਇਸ ਦੌਰਾਨ ਸੁਨਿਆਰੇ ਦੀ ਪਤਨੀ ਵੱਲੋਂ ਆਪਣੇ ਪਤੀਜਿਆਂ ਨੂੰ ਫੋਨ ਕਰ ਦਿੱਤਾ ਗਿਆ ਜਿਸ ਤੇ ਮੌਕੇ ਤੇ ਰਿਸ਼ਤੇਦਾਰ ਪਹੁੰਚ ਗਏ ਤਾਂ ਉਹਨਾਂ ਦਾ ਲੁਟੇਰਿਆਂ ਨਾਲ ਸਾਹਮਣਾ ਹੋਇਆ ਤੇ ਆਮੋ ਸਾਹਮਣੇ ਗੋਲੀਆਂ ਵੀ ਚੱਲੀਆਂ ਪਰ ਲੁਟੇਰੇ ਭੱਜਣ ਵਿੱਚ ਕਾਮਯਾਬ ਹੋ ਗਏ ਦੱਸਿਆ ਜਾ ਰਿਹਾ ਹੈ ਕਿ ਲੁਟੇਰੇ ਸੁਨਿਆਰੇ ਦੀ ਰਿਵਾਲਵਰ ਵੀ ਲੈ ਗਏ ਹਨ ਫਿਲਹਾਲ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਸੁਨਿਆਰੇ ਰਾਮ ਲੁਬਾਇਆ ਵਰਮਾ ਨੂੰ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ पुलिस वालों मौके ते पहुंच के मामले की जांच शुरू कर दी गई है गुरदासपुर तो रोहित गुप्ता की रिपोर्ट बात गलबात बजे बार खड़ाक दिया तो मैं बहारा अपने तो चार आदमी बहर वेड़े से बैठे थे उन्होंने डांग ਕੁਸੂ ਬਾਗ ਨੇ ਆਇਆ ਫੋਨ ਫੜ ਕੇ ਤੇ ਆਪਣੇ ਕੋਤੀ ਜਿੰਨੇ ਫੋਨ ਕਰਦਾ ਤੇ ਮਨਿਸੇ ਸਾਡੇ ਘਰ ਦਾ ਉਹ ਬੰਦੇ ਆ ਗਿਆ ਬਾਅਦ ਤੇ ਤੁਸੀਂ ਕੋਤੇ ਰਾਜੋ 11 ਦੇ ਨੂੰ ਅਵੇ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਡੱਫੀ ਜੱਟਰ ਉਹ ਫੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਲ ਵਿੱਚ ਪੱਟ ਕੇ ਬਾਹਰ ਉਹਦੇ ਤੋਂ ਇੱਕ ਢਾਂਕ ਤੇ ਮੈਨੂੰ ਤਾਂ ਲੱਗਦਾ ਕਿ ਬਾਹਰ ਤੇ ਹੀ ਹੈ ਗ੍ਰੀਲ ਉਹਨਾਂ ਨੇ ਜਿਸੇ ਨਾਲ ਫੋਨ ਕੀਤਾ ਉਹਨਾਂ ਨੇ ਦੇਖਿਆ ਕਿ ਇਹ ਜਮਾਨੀ ਤੇ ਫੋਨ ਕਰਨ ਲੱਗਦੀ ਸਾਬ ਉਹ ਅੰਦਰ ਆ ਗਏ ਉਹਨਾਂ ਨੇ ਫੋਨ ਨੂੰ ਕਿਦਾਂ ਪੇਰਾ ਪਾ ਲਿਆ ਸਾਡੇ ਕੰਮ ਵਾਲੀ ਨੂੰ ਪਹਿਲੇ ਕਹਿੰਦਾ ਦਰਵਾਜ਼ਾ ਖਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਖੋਲ੍ਹ ਜਾਣਾ ਉਸ ਦੀਆਂ ਕੁੰਡੀਆਂ ਥੋੜ ਕੇ ਤੋੜ ਕੇ ਤੋੜਾਈ ਇਹ ਸਾਰਾ ਕੁਝ ਮਤਲਬ ਪਰ ਮੇਰੀ ਡੀਂਬਰੀ ਜਨੂਨ ਨੇ ਪਾਈ ਹੋਈ ਸੀ ਲਾਜੀ ਅਨ ਦੇ ਵੀ ਸੀ ਉਸ ਨੂੰਾਂ ਨੇ ਬਹੁਤ ਜ਼ਿਆਦਾ ਖੱਟਾ ਮਾਰੀਆਂ ਉਹਨਾਂ ਕੋਲ 89 ਕੋਲ 20 ਜਗ੍ਹਾ ਤੋਂ ਬਿਆਉਦੀਆਂ ਡੰਡੀਆਂ ਲੰਡੀਆਂ ਸੀ ਇੱਕ ਨੇ ਤਾਂ ਕੈਂਚੀ ਸ਼ਾਇਦ ਮਾਰੀ ਹੈ ਉਹਨਾਂ ਕੋਲੋਂ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਔਰ ਕੀ ਕਹਿੰਦੇ ਥੈਨੀਆਂ ਚੂਨ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਹੈ ਜਿਹੜੇ ਯੋਗ ਯੋਨੋ ਵੀ ਉਹਨਾਂ ਹਸਪਤਾਲ ਆ ਗਏ ਕਰ ਰਹੇ ਨੇ ਜੀ ਪੁਲਿਸ ਨੇ ਮੇਰੇ ਪਤੀ ਜਨ ਨੂੰ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਰਾ ਡਿਪੂ ਅਧਿਕਾਰ ਐ ਮਤਲਬ ਕਿ ਹਰਦਾ ਖੂਬੀ ਸੀ ਉਹ ਰਾਤੀ 1:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ ਤੇ ਉਸੇ ਲਈ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਵੀ ਫਾਇਰ ਕੀਤੇ ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਅਦ ਵਿੱਚ ਭੱਜ ਗਿਆ ਔਰ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਫਿਰਹੀ ਅੰਦਰੋਂ ਫਾਇਰ ਕੀਤੇ ਜਿਹੜੇ ਕਰਕੇ ਉਹ ਭੱਜ ਗਏ ਹਾਂਜੀ ਭੋਜ ਦਾ ਸਾਰਾ ਸੋਨਾ ਲੈ ਗਏ ਜੀ ਫਿਰ ਛੱਟਾਂ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ ਸਾਡੇ ਕਿਹਨੇ ਲੱਗੀਆਂ ਬੱਡੇ ਬਾਈ ਦੇ ਲੱਗੇ ਆ ਫੁਫੜੇ ਦੇ ਲੱਗੇ ਆ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡਾਂਗਾ ਮਾਰੇ ਆ ਅਸੀਂ ਜਦੋਂ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਸੀਗਾ ਪਰ ਪੁਲਿਸ ਨੇ 2 ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ ਉਹਦੇ ਮਿੰਟ ਜੀ ਨਜ਼ਾਰਾ ਤਾਂ ਮੈਨੂੰ ਕੋਈ 1:29 30 ਮਿੰਟ ਵਿੱਚ ਤੇ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਦਾ ਇਸ ਤਰ੍ਹਾਂ ਬੰਦੇ ਪੈ ਗਿਆ ਅਸੀਂ ਇਧਰ 3 ਤੋਂ 4 ਮਿੰਟ ਜਿਆਦਾ ਫੋਰਸ ਆਈ ਅਸੀਂ ਇੱਥੇ ਬੋਧੇ ਆ ਤੇ ਉਹਨੇ ਜਦੋਂ ਸਿਰਫ 30 ਕਿੰਨੇ ਦਾ ਸਾਰਕ ਪਿਆ ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣਗੇ ਉਹ ਫੜ ਲਵਾਂਗੇ ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਹਿਸਾਲ ਬੜੀਆਂ ਸਖਤ ਦਾਤਾਂ ਨੇ ਵੀ ਬੰਦੇ ਕਿਸੇ ਤਰ੍ਹਾਂ ਪਰਖਣੀਆਂ ਉਹਨਾਂ ਨੂੰ ਖੜਿਆ ਗਿਆ। ਸਮਾਨ ਦਾ ਜਿਹੜਾ ਸੋਨਾ ਪੋਲਾ ਲੈ ਕੇ ਗਏ ਨੇ ਜੀ ਉਹਦਾ ਇੱਕ ਪ੍ਰੋਫੈਸਰ ਜਿੰਦੂ ਚਾਹ ਇੱਕ ਜੈਨਾ ਦੇ ਟੂਰੀਆ ਨੇ। ਉਹਨਾਂ ਦੇ ਸਪਲਾਈ ਹੈ ਜੀ ਵੱਡਿਆ ਸਿੱਟਾ ਕੋਈ ਬਾੜਿਆ ਨਹੀਂ।